ਮਹਾਸੰਘ ਤੋਂ ਰਾਸ਼ਟਰੀ ਮਹਿਲਾ ਅਧਿਅਕਸ਼।
ਅੱਜ ਦੇ ਪ੍ਰੋਗਰਾਮ ਬਾਰੇ।
ਅੱਜ ਦਾ ਪ੍ਰੋਗਰਾਮ ਜਿਹੜਾ ਹੈ ਕਿ ਇਹ ਅਸੀਂ ਅ, ਸ਼ੋਭਾ ਯਾਤਰਾ ਕੱਢੀ ਹੈ ਗਊ ਮਾਤਾ ਦੀ, ਜੋ ਕਿ ਅਸੀਂ ਪਿਛਲੇ ਸਾਲ ਵੀ ਕੀਤੀ ਸੀਗੀ। ਹੁਣ ਦੋ ਸਾਲਾਂ ਤੋਂ ਸਾਡਾ ਇਹ ਹੈਗਾ ਕਿ ਅਸੀਂ ਸਕੂਲ ਦੇ ਬੱਚੇ ਜਿਹੜੇ ਇਹਨਾਂ ਨੂੰ ਇਨਕਲੂਡ ਕਰਦੇ ਹਾਂ। ਪਿਛਲੇ ਸਾਲ ਸੌ ਬੱਚੇ ਸੀਗੇ, ਅੱਜ ਇਸ ਵਾਰ ਜਿਹੜੇ ਆ ਸਾਡੇ ਚਾਰ ਸੌ ਤੋਂ ਪੰਜ ਸੌ ਬੱਚੇ ਜਿਹੜੇ ਸਕੂਲਸ ਦੇ, ਅਲੱਗ-ਅਲੱਗ ਸਕੂਲਸ ਦੇ, ਉਹ ਆਏ ਨੇ ਔਰ ਗਊ ਮਾਤਾ ਦੀ ਪੂਜਾ ਕੀਤੀ ਹੈ। ਔਰ ਸ਼ਹਿਰ ਦੇ ਵੱਖ-ਵੱਖ ਜਿਹੜੇ ਅ, ਸੰਤ ਸਮਾਜ ਜਾਂ ਹੋਰ ਵੀ ਜਿਹੜੇ ਅਹੁਦੇਦਾਰ ਲੋਕ ਨੇ, ਉਹ ਆ ਕੇ ਉਹਨਾਂ ਨੇ ਪੂਜਾ ਕੀਤੀ ਹੈ।
ਕਿੱਥੋਂ ਸ਼ੁਰੂ ਹੋਈ ਯਾਤਰਾ?
ਜੀ, ਇਹ ਯਾਤਰਾ ਜਿਹੜੀ ਹਾਲ ਗੇਟ ਤੋਂ ਸ਼ੁਰੂ ਹੋਈ ਸੀਗੀ, ਅਸੀਂ ਗੁ- ਦੁਰਗਿਆਣਾ ਮੰਦਿਰ ਤੱਕ ਪੈਦਲ ਯਾਤਰਾ ਕੀਤੀ ਹੈ ਔਰ ਇੱਥੇ ਆ ਕੇ ਗਊ ਮਾਤਾ ਦੀ ਪੂਜਾ ਕੀਤੀ ਹੈ। Thank you.
ਅਸੀਂ ਜਿਹੜਾ ਗਊ ਪੂਜਨ ਗਊ ਅਸ਼ਟਮੀ ਤੇ ਜਿਹੜਾ ਸ਼ੁਰੂ ਕਰਵਾਇਆ ਵਾ, ਪਿਛਲੇ ਸਾਲ ਤੋਂ ਅਸੀਂ ਸ਼ੁਰੂ ਕਰਵਾਇਆ ਹੈ। ਅਸੀਂ ਕਈ ਸਾਲਾਂ ਤੋਂ, ਲੰਬੇ ਸਮੇਂ ਤੋਂ ਜਿਹੜਾ ਗਊਆਂ ਦੀ ਰੱਖਿਆ ਕਰਦੇ ਹਾਂ, ਫਸਟ ਏਡ ਕਰਦੇ ਹਾਂ ਗਊਆਂ ਦੀ। ਅਸੀਂ ਦੇਖਿਆ ਕਿ ਅ, ਜੋ ਲੜਾਈ ਹੈ ਬਹੁਤ ਵੱਡੀ ਹੈ ਗਵਰਨਮੈਂਟ ਦੇ ਨਾਲ, ਜਿਹੜੀਆਂ ਸੜਕਾਂ ਦੇ ਉੱਪਰ ਗਊਆਂ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਪਿਛਲੇ ਸਾਲ ਤੋਂ ਛੋਟੇ ਜਿਹੜੇ ਬੱਚੇ ਨੇ ਉਹਨਾਂ ਨੂੰ ਆਪਣੇ ਧਰਮ ਦੇ ਨਾਲ ਜੋੜਨ ਲਈ, ਗਊ ਮਾਤਾ ਦੇ ਨਾਲ ਜੋੜਨ ਦੀ, ਗਊ ਮਾਤਾ ਦੀ ਮਹੱਤਵ ਦੱਸਣ ਲਈ, ਗਊ ਅਸ਼ਟਮੀ ਦਾ ਕੀ ਮਹੱਤਵ ਹੈ ਸਾਡੇ ਜੀਵਨ 'ਚ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਸਮਾਜ ਨੂੰ, ਗਊ ਮਾਤਾ ਪ੍ਰਮਾਤਮਾ ਆਪ ਥੱਲੇ ਨਹੀਂ ਆ ਸਕਦਾ, ਇਸ ਕਰਕੇ ਉਹਨਾਂ ਨੇ ਪ੍ਰਮਾਤਮਾ ਖੁਦ ਗਊ ਮਾਤਾ ਦੇ ਰੂਪ ਦੇ ਵਿੱਚ ਹੈ, ਉਹਨਾਂ ਦੇ ਸਾਰੇ ਦੇਵੀ ਦੇਵਤਿਆਂ ਦਾ ਵਾਸ ਹੈ। ਗਊ ਮਾਤਾ ਦੇ ਆਸ਼ੀਰਵਾਦ ਦੇ ਨਾਲ ਇੱਕ ਜਿਹੜੀ ਮਿੱਟੀ ਹੈ ਨਾ, ਮਿੱਟੀ ਵੀ ਸੋਨਾ ਬਣ ਜਾਂਦੀ ਹੈ। ਮੈਂ ਆਪਣੇ ਜੀਵਨ ਦਾ ਪਰਸਨਲ ਐਕਸਪੀਰੀਅੰਸ ਸਾਰਿਆਂ ਨੂੰ ਹਰ ਵਾਰੀ ਕਹਿਣਾ ਕਿ ਮੇਰਾ ਹੈਗਾ, ਜਦੋਂ ਦੀ ਗਊ ਸੇਵਾ ਸ਼ੁਰੂ ਕੀਤੀ ਹੈ ਤੇ ਉਹ ਮਤਲਬ ਕਿ ਪ੍ਰਮਾਤਮਾ ਤੁਹਾਨੂੰ ਕੁਝ ਕਹੇ ਬਿਨਾਂ ਹਰ ਚੀਜ਼ ਜਿਹੜੀ ਹੈ ਪ੍ਰੋਵਾਈਡ ਕਰਦਾ। ਤੇ ਮੈਂ ਸਾਰੇ ਬੱਚਿਆਂ ਨੂੰ, ਮੈਂ ਚਾਹੁੰਦਾ ਕਿ ਅੱਜ ਨਹੀਂ ਤੇ ਕੱਲ੍ਹ ਤੇ ਮੈਂ ਇਸ ਧਰਤੀ ਤੋਂ ਚੱਲ ਜਾਣਾ, ਲੇਕਿਨ ਕੋਈ ਬੱਚੇ ਜਿਹੜੇ ਮੇਰੇ ਵਰਗੇ ਕੁਝ ਅੱਗੇ ਆਣ, ਜਿਹੜੇ ਗਊ ਮਾਤਾ ਦੀ ਮੇਰੇ ਜਾਣ ਤੋਂ ਬਾਅਦ ਸੇਵਾ ਕਰਦੇ ਰਹਿਣ। ਇਸ ਕਰਕੇ ਮੈਂ ਸਭ ਤੋਂ ਪਹਿਲਾਂ thanks ਕਰਨਾ ਚਾਹੁੰਦਾ ਹਾਂ ਸਾਰੇ ਸਕੂਲਾਂ ਦਾ। ਸਾਡੇ ਨਾਲ ਡੀਏਵੀ ਹਾਥੀ ਗੇਟ ਦੇ ਜਿਹੜੇ ਸਕੂਲ ਦੇ ਬੱਚੇ ਨੇ, ਰਿਆਨ ਇੰਟਰਨੈਸ਼ਨਲ ਦੇ ਸਕੂਲ ਦੇ ਬੱਚੇ ਨੇ, ਪ੍ਰਭਾਕਰ ਸਕੂਲ ਦੇ ਬੱਚੇ ਨੇ, ਸ਼ਕਤੀ ਸਕੂਲ ਦੇ ਬੱਚੇ ਨੇ, ਪੀਬੀਐਨ ਸਕੂਲ ਦੇ ਬੱਚੇ ਨੇ। ਉਹਨਾਂ ਦੇ ਨਾਲ ਨਾਲ ਸਾਡੇ ਨਾਲ ਅ, ਸਰਸਵਤੀ ਸਕੂਲ ਹੈ ਤੇ ਉਹਦੇ ਨਾਲ ਇੱਕ ਹਿੰਦੂ ਸਭਾ ਸਕੂਲ। ਮੈਂ ਸਾਰਿਆਂ ਦਾ ਬਹੁਤ ਬਹੁਤ thanks ਕਰਦਾ, ਪ੍ਰਿੰਸੀਪਲ ਦਾ, ਟੀਚਰਸ ਦਾ, ਜਿਨ੍ਹਾਂ ਨੇ ਬਹੁਤ ਬਹੁਤ ਸਾਡੇ ਨਾਲ ਕੋਆਪਰੇਟ ਕੀਤਾ। ਪਿਛਲੇ ਸਾਲ ਸੌ ਦੇ ਅਰਾਊਂਡ ਬੱਚੇ ਸੀ, ਇਸ ਵਾਰ ਕਰੀਬ ਸਾਢੇ ਚਾਰ ਸੌ ਜਿਹੜੇ ਬੱਚੇ ਆਏ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਜਿਹੜੇ ਸੰਤ ਸਮਾਜ ਨੇ ਸਾਨੂੰ ਕੋਆਪਰੇਟ ਕੀਤਾ ਹੈ। ਉਹਦੇ ਨਾਲ ਨਾਲ ਬਹੁਤ ਹੀ ਮਹਾਨ ਹਸਤੀਆਂ ਜਿਹੜੀਆਂ ਅੰਮ੍ਰਿਤਸਰ ਸ਼ਹਿਰ ਦੀਆਂ ਸਾਰੀਆਂ ਆਈਆਂ, ਜਿਨ੍ਹਾਂ ਨੇ ਗਊ ਪੂਜਨ ਕੀਤਾ। ਮੈਂ ਬਹੁਤ ਬਹੁਤ thanks ਕਰਦਾ।
ਡਾਕਟਰ ਸਾਹਿਬ, ਹਰ ਵਾਰ ਤੁਸੀਂ ਉਪਰਾਲੇ ਕਰਦੇ ਹੋ ਜੀ, ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਦੇ ਵੀ ਰਹਿਣ ਦਾ ਬਸੇਰਾ ਬਣਾਇਆ ਜਾਵੇ, ਪਰ ਕੋਈ ਸਿਰੇ ਨਹੀਂ ਚੜ੍ਹ ਰਹੀ ਗੱਲ ਦਾ, ਕਿਵੇਂ ਦੇਖਦੇ ਹੋ?
ਅ, ਸਰ ਦੇਖੋ, ਇਹ ਗਵਰਨਮੈਂਟ ਦਾ ਫੇਲੀਅਰ, ਤੁਹਾਨੂੰ ਪਤਾ ਕਿ ਅਸੀਂ ਅ, ਘੱਟੋ ਘੱਟ ਨਹੀਂ ਤੇ ਦਸ ਸਾਲ ਤੋਂ ਇਸ ਚੀਜ਼ ਤੇ ਲੜਾਈ ਕਰ ਰਹੇ ਹਾਂ ਤੇ ਅੰਮ੍ਰਿਤਸਰ ਦੇ ਵਿੱਚ ਅਸੀਂ ਹੁਣ ਤੱਕ ਜਿਹੜਾ ਵਾ ਦਸ ਕਰੋੜ ਤੋਂ ਉੱਪਰ ਜਿਹੜਾ ਕਾਊ ਸੈਸ ਸੈਂਕਸ਼ਨ ਕਰਾ ਸਕਦੇ ਹਾਂ। ਮੈਂ ਚਾਹੁੰਦਾ ਵੀ ਹਰ ਸ਼ਹਿਰ ਦੇ ਵਿੱਚ ਜਿਹੜਾ ਵਾ ਫਰੀਡਮ ਫਾਈਟਰ ਚੱਲਦਾ, ਨਾਟ ਪੋਲਿਟਿਕਸ। ਮੈਂ ਯੰਗ ਜਨਰੇਸ਼ਨ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਤੁਸੀਂ ਸਮਾਜ ਸੇਵਾ ਕਰੋ, ਕਿਸੇ ਵੀ ਪੋਲਿਟਿਕਸ ਦੇ ਪੋਲੀਟੀਸ਼ੀਅਨ ਦੇ ਪਿੱਛੇ ਲੱਗ ਕੇ ਜਿਹੜਾ ਤੁਹਾਡਾ ਮੋਟੋ ਹੈ ਉਹਨੂੰ ਨਾ ਗਵਾਓ। ਜੋ ਤੁਹਾਡਾ ਮੋਟੋ ਹੈ, ਤੁਸੀਂ ਸਮਾਜ ਦੇ ਵਿੱਚ ਜਿਹੜਾ ਵਾ ਆਪਣਾ ਇੱਕ ਅ, ਜਿਸ ਤਰ੍ਹਾਂ ਅਸੀਂ ਗਊਆਂ ਨੂੰ ਲੈ ਕੇ ਜਾਂ ਐਨੀਮਲਸ ਨੂੰ ਲੈ ਕੇ ਆ, ਕਿਉਂਕਿ ਪੋਲੀਟੀਕਲ ਚੀਜ਼ ਦੇ ਵਿੱਚ ਬੰਦਾ ਫਿਰ ਪੋਲੀਟੀਕਲ ਬਣ ਜਾਂਦਾ ਤੇ ਆਪਣਾ ਮੋਟੋ ਜਿਹੜਾ ਭੁੱਲ ਜਾਂਦਾ। ਅਗਰ ਕਿਸੇ ਨੇ ਗਊ ਸੇਵਾ ਕਰਨੀ ਹੈ ਤੇ ਗਊ ਸੇਵਾ ਵੱਲ ਧਿਆਨ ਦੇ ਕੇ ਤੇ ਗਊਆਂ ਨੂੰ ਸੜਕਾਂ ਤੇ ਚੁੱਕ, ਅਗਰ ਸਾਡੀ ਕਿਸੇ ਚੀਜ਼ ਦੀ ਲੋੜ ਹੈ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਸਟੇਟ ਦੇ ਵਿੱਚ, ਅਸੀਂ ਉਹਨਾਂ ਨੂੰ ਪੂਰਾ ਕੋਆਪਰੇਟ ਕਰਾਂਗੇ।
ਗਊ ਹੱਤਿਆ ਨੂੰ ਕਿੱਦਾਂ ਵੇਖਦੇ ਹੋ?
ਹਾਂਜੀ, ਦੇਖੋ ਜੀ, ਗਊ ਹੱਤਿਆ ਜਿਹੜੀ ਹੈ ਅ, ਖੁੱਲ੍ਹੇਆਮ ਹੁਣ ਵੀ ਹੋ ਰਹੀ ਹੈ।
ਗਊ ਹੱਤਿਆ ਨੂੰ ਕਿੱਦਾਂ?
ਬਹੁਤ ਸਾਰੇ ਤਸਕਰ ਅਸੀਂ ਫੜਾ ਵੀ ਰਹੇ ਹਾਂ। ਅ, ਦੋਨੋਂ ਸਰਕਾਰਾਂ, ਮੈਂ ਕਹਾਂਗਾ ਵੀ including both governments, Punjab government and centre government, ਸਾਰਿਆਂ ਦਾ ਬਹੁਤ ਵੱਡਾ ਹੱਥ ਹੈ ਤੇ ਅਸੀਂ ਇਸ ਚੀਜ਼ ਤੇ ਖੁੱਲ੍ਹ ਕੇ ਬੋਲਦੇ ਹਾਂ, ਕਿਉਂਕਿ ਅਗਰ ਮੋਦੀ ਸਰਕਾਰ ਬਹੁਤ ਜੀਐਸਟੀ ਜਾਂ ਫਿਰ ਹੋਰ ਵੀ ਚੀਜ਼ਾਂ ਜਿਹੜੀਆਂ ਨੋਟਬੰਦੀ ਇੱਕ ਦਿਨ ਚ ਕਰਾ ਸਕਦੀ ਹੈ, ਗਊ ਹੱਤਿਆ ਜਿਹੜੀ ਹੈ ਵੱਡੇ ਸਕੇਲ ਤੇ, ਬਹੁਤ ਸਾਰੇ ਜੋ ਬੁੱਚੜਖਾਨੇ ਇਹੋ ਜਿਹੇ ਨੇ ਜਿਹੜੇ ਹਿੰਦੂਆਂ ਨੇ ਖੋਲ੍ਹੇ ਹੋਏ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨੂੰ ਲਾਇਸੈਂਸ ਦਿੰਦੀ ਹੈ, ਸਭ ਬੰਦ ਹੋਣੇ ਚਾਹੀਦੇ।
Thank you.